ਅਟਾਰੀ, ਅਕਾਲੀ ਸਰਪੰਚ ਦੀ ਕੁੱਟ-ਕੁੱਟ ਕੇ ਹੱਤਿਆ। ਵਿਧਾਨ ਸਭਾ ਹਲਕਾ ਅਟਾਰੀ ਦੇ ਪਿੰਡ ਝੀਤਾ ਚੇਤ ਸਿੰਘ ਵਾਲਾ ਦੇ ਸਰਪੰਚ ਗੁਰਪਿੰਦਰ ਸਿੰਘ ਲਾਲੀ ਦੀ ਉਹਨਾਂ ਦੇ ਵਿਰੋਧੀਆਂ, ਜੋ ਕਿ ਕਾਂਗਰਸੀ ਦੱਸੇ ਜਾ ਰਹੇ ਹਨ, ਨੇ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ। ਇਸ ਸੰਬੰਧੀ ਮ੍ਰਿਤਕ ਗੁਰਪਿੰਦਰ ਸਿੰਘ ਲਾਲੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਪਿੰਦਰ ਸਿੰਘ ਆਪਣੇ ਮੋਟਰਸਾਈਕਲ ਤੇ ਸ੍ਰੀ ਤਰਨਤਾਰਨ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਕਿ ਰਸਤੇ ਵਿੱਚ ਉਸ ਦੇ ਵਿਰੋਧੀਆਂ ਨੇ ਉਸ ਨੂੰ ਘੇਰ ਕੇ ਉਸ ਉੱਪਰ ਹਮਲਾ ਕਰ ਦਿੱਤਾ।
ਨਾਂ ਹਰਜੀਤ ਸਿੰਘ ਹੈ ਜੀ। ਮੇਰੇ ਇਸ ਜਿਹੜਾ ਲਾਲੀ ਆ, ਗੁਰਪਿੰਦਰ ਸਿੰਘ ਲਾਲੀ ਸਰਪੰਚ ਆ, ਮੇਰੇ ਚਾਚੇ ਦਾ ਬੇਟਾ ਸੀ।
ਅੱਛਾ ਜੀ।
ਤੇ ਸਾਡਾ ਜਿਹੜਾ ਇਨਸਾਨੀਅਤ ਦਾ ਕਤਲ ਹੋਇਆ ਜੀ, ਇੱਕ ਘਰ ਦਾ ਮੋਹਤਬਰ ਚੱਲ ਜਾਣਾ, ਉੱਤੋਂ ਪਿੰਡ ਦਾ ਮੋਹਤਬਰ ਚੱਲ ਜਾਣਾ, ਇੱਕ ਇਨਸਾਨ ਦੀ ਕਤਲ ਹੋਣਾ ਬਹੁਤ ਵੱਡੀ ਗੱਲ ਆ, ਜਿਹੜਾ ਕਿ ਬਿਨਾਂ ਕੋਈ ਜਿਹੜੀ ਪਾਰਟੀ ਨੇ ਬਣਾਇਆ, ਜਿਹੜੀ ਪਾਰਟੀ ਆਪੋਜੀਟ ਉਹਦੇ ਲੜੀ ਆ, ਉਹਨਾਂ ਦਾ ਪਹਿਲੋਂ ਕੰਮ ਕਰਦਾ ਸੀ, ਆਪਣੀ ਪਾਰਟੀ ਦਾ ਬਾਅਦ ਚ ਕਰਦਾ ਸੀ। ਕੋਈ ਵਿਤਕਰਾ ਨਹੀਂ, ਕੋਈ ਈਰਖਾ ਨਹੀਂ, ਕੋਈ ਬਾਜੀ ਨਹੀਂ। ਇਹੋ ਗੱਲਾਂ ਉਹਨਾਂ ਨੂੰ ਬਰਦਾਸ਼ਤ ਨਹੀਂ ਰਹਿ ਗਈਆਂ ਵੀ ਇਹ ਸਦਾ ਹੀਰਾ ਚਮਕਦਾ ਹੀ ਰਹਿਣਾ ਵਾ, ਇਹਨੇ ਕਦੀ ਹਾਰਨਾ ਨਹੀਂ।
ਉਹ ਕੌਣ ਸੀਗੇ ਬੰਦੇ ਜਿਹੜੇ ਜਿਨ੍ਹਾਂ ਨੇ?
ਸਰ, ਉਹ ਅਸੀਂ ਉਹਨਾਂ ਨੂੰ ਮੈਂਟਲ ਕਹਿ ਸਕਦੇ ਹਾਂ। ਉਹ ਬੰਦੇ ਇਨਸਾਨ ਨਹੀਂ ਆ, ਇਨਸਾਨ ਨਹੀਂ ਆ, ਇਨਸਾਨ ਦੇ ਨਾਂ ਤੇ ਉਹ ਹੈਵਾਨ ਆ, ਜਿਨ੍ਹਾਂ ਨੇ ਇਕੱਲੇ ਨੂੰ ਬੁਲਾ ਕੇ ਧੋਖੇ ਨਾਲ ਮਾਰਿਆ ਇਹਨੂੰ।
ਤੇ ਉਹ ਕੀ ਕਰਨ ਗਏ ਸੀ ਉੱਥੇ, ਇਕੱਲੇ ਕੀ ਕਰਨ ਗਏ ਸੀ?
ਕਰਨ ਸਾਰੇ ਮੱਸਿਆ ਚੱਲਿਆ ਸੀ, ਤਰਨਤਾਰਨ ਸਾਹਿਬ ਗੁਰਦੁਆਰੇ 14 ਮੱਸਿਆ ਨਹਾਉਣ ਜਾਂਦਾ, ਉੱਥੇ ਮੱਸਿਆ ਨਹਾਉਣ ਚੱਲਿਆ ਸੀ, ਰਾਹ 'ਚ ਘੇਰ ਕੇ ਧੋਖੇ ਦੇ ਨਾਲ ਇਹਨੂੰ ਮਾਰਿਆ। ਸਾਨੂੰ ਦੱਸ ਦਿੰਦੇ ਵੀ ਸਾਡਾ ਭਰਾ ਮਾਰਨਾ, ਅਸੀਂ ਨਹੀਂ ਇਹ ਕੰਮ ਹੋਣ ਦਿੰਦੇ।
ਤੇ ਕੀ ਬੰਦਿਆਂ ਦੇ ਕੀ ਨਾਮ ਸੀ ਜੀ?
ਸਰ, ਮੇਨ ਤੇ ਸੁਖਦੇਵ ਸਿੰਘ ਦੋਧੀ ਆ, ਉਹਨੇ ਆਪਣੇ ਸਾਰੇ ਬੰਦੇ ਸੱਦ ਕੇ ਇਹ ਕੰਮ ਕੀਤਾ ਵਾ। ਤੇ ਰੰਜਿਸ਼ ਵੀ ਕੋਈ ਨਹੀਂ, ਉਹਦੇ ਪਹਿਲੋਂ ਕੰਮ ਕਰਦਾ ਸੀ, ਪਿੰਡ 'ਚ ਬਾਅਦ 'ਚ ਕਰਦਾ ਸੀ। ਰਸਤੇ ਗੁਰਦੁਆਰੇ ਜਾ ਰਿਹਾ ਸੀ ਤੇ ਰਸਤੇ 'ਚ ਖਿਲਾਰ ਕੇ ਉਹਨਾਂ ਨੇ ਇਹਨੂੰ ਲਲਕਾਰ ਕੇ ਤੇ ਫੜ ਕੇ ਇਹਦਾ ਕਤਲ ਕਰਤਾ। ਇਹ ਆਪਣੇ ਗੁਰਦੁਆਰੇ ਸਾਹਿਬ ਇਹ ਹਰ ਮੱਸਿਆ 14 ਜਾਂਦਾ ਸੀ, ਇਹ ਤਰਨਤਾਰਨ ਸਾਹਿਬ 14 ਨਹਾਉਣ ਜਾਂਦਾ ਸੀ ਮੱਸਿਆ ਤੋਂ ਇੱਕ ਦਿਨ ਪਹਿਲਾਂ। ਅੱਜ ਮੱਸਿਆ ਵਾ, ਇਹ ਕੱਲ੍ਹ 14 ਨਹਾਉਣ ਚੱਲਿਆ ਸੀ ਤੇ ਉਹਨਾਂ ਨੂੰ ਪਤਾ ਸੀ ਇਸ ਥਾਣੀ ਰੋਜ਼ ਹੀ ਲੰਘਦਾ। ਉਹਨਾਂ ਲਲਕਾਰਾ ਮਾਰਿਆ ਵੀ ਆ ਤੇਰੇ ਨਾਲ ਵੇਖਣਾ। ਇਹ ਕਹਿੰਦਾ ਵੀ ਵੇਖਣਾ ਕੀ ਹੈ, ਇਹ ਸੁਭਾਗੀ ਗੱਲ ਕਰਨ ਡਿਆ ਪਿਆ ਉਹਨਾਂ ਨਾਲ। ਇਹਨਾਂ ਨਾਲ ਇੱਟਾਂ ਰੋੜਾ ਸ਼ੁਰੂ ਕਰ ਦਿੱਤਾ, ਫਿਰ ਵਾਲਾਂ ਤੋਂ ਫੜਿਆ ਕਿਸੇ ਨੇ, ਕਿਸੇ ਨੇ ਕੋਈ ਜਿੱਦਾਂ ਵੀ ਹੋਇਆ ਕਿਸੇ ਨੇ। ਅਸੀਂ ਤੇ ਸਾਨੂੰ ਤੇ ਉਹਨੇ ਆਪ ਨਹੀਂ ਮਰਦੇ ਦਮ ਤੱਕ ਨਹੀਂ ਦੱਸਿਆ ਵੀ ਮੇਰੇ ਨਾਲ ਹਾਲਤ ਕੀ ਕੀਤੀ ਹੈ, ਵੀ ਕਿਸੇ ਤੇ ਇਹਨਾਂ ਤੇ ਕੋਈ ਕਾਰਵਾਈ ਨਾ ਹੋਵੇ। ਨਲਾਂ 'ਚ ਉਹਦੇ ਖੂਨ ਵਗਣ ਡਿਆ ਸੀ, ਉਹਦੀ ਚਰਚ ਜਿਹੜੀ ਆ ਸਾਰੀ ਇਹ ਇੱਥੋਂ ਇੱਟੇ ਵੱਜ ਵੱਜ ਕੇ ਸਖਤ ਨਹੀਂ ਹੋ ਗਈ ਸੀ, ਸਾਰਾ ਦਿਲ ਅੰਦਰ ਡੈਡ ਹੋ ਗਿਆ ਸੀ, ਦਿਲ ਜੰਮ ਗਿਆ ਸੀ, ਖੂਨ ਜੰਮ ਗਿਆ ਸੀ ਅੰਦਰ। ਹਾਰਟ ਉਹਦਾ ਹਾਰਟ ਤੇ ਆ ਵੀ ਜਿਹੜੇ ਗੁਨਾਹਗਾਰ ਆ, ਇਹ ਗੁਨਾਹਗਾਰ ਬਖਸ਼ੇ ਨਹੀਂ ਜਾਣੇ ਚਾਹੀਦੇ, ਕਿਉਂਕਿ ਉਹ ਗਾਂਹ ਜਿਹੜੀ ਆ ਹਵਾਨੀਅਤ ਜਿਹੜੀ ਗਾਂਹ ਵਧੇ ਨਾ, ਇਨਸਾਨੀਅਤ ਜਿਹੜੀ ਉਹ ਰਵੇ। ਜਿਹੜੇ ਹੈਵਾਨ ਆ ਇਹੋ ਜਿਹੇ ਕੰਮ ਕਰਤੂਤ ਨਾ ਕਰਨ, ਕਿਉਂ ਇਨਸਾਨ ਦਾ ਬੱਚਾ ਮਾਰਨਾ ਇਸ ਤੋਂ ਵੱਡਾ ਪਾਪ ਕੋਈ ਨਹੀਂ ਹੈ।
ਮ੍ਰਿਤਕ ਦੇ ਪਿਤਾ ਨੇ ਪੁਲਿਸ ਪਾਸੋਂ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਘਰੋਂ ਤੇ ਚੌਰੇ ਨਹਾਉਣ ਗਿਆ ਸੀ ਇਕੱਲਾ ਹੀ।
ਅੱਛਾ ਜੀ।
ਰਸਤੇ ਦੇ ਵਿੱਚ ਸੂਏ ਦੇ ਜਾਂਦੇ ਜਾਂਦੇ ਨੂੰ ਉਹਨਾਂ ਮੁੰਡਿਆਂ ਨੇ ਘੇਰ ਕੇ ਤੇ ਇਹਨੂੰ ਸੱਟਾਂ ਸੁੱਟਾਂ ਮਾਰ ਬਹੁਤ ਕੁੱਟਿਆ ਕੱਟਿਆ, ਠੁੱਡ ਮਾਰਦੇ ਰਹੇ ਆ।
ਤੇ ਕਾਫੀ ਆਪਣਾ ਪੂਰਾ ਜ਼ੋਰ ਉਹਨਾਂ ਕੁੱਟ ਮਾਰ ਦਾ ਕੀਤਾ ਜੀ। ਇਹ ਕੋਈ ਨਹੀਂ ਸੀ, ਇਹੋ ਪਿਛਲੀ ਵਾਰ ਵੋਟਾਂ ਇਲੈਕਸ਼ਨ ਦੀ ਇਹਦੀ ਹੋ ਲਈ ਫਿਰਦੇ ਵੀ ਤੁਸੀਂ ਕਿਉਂ ਜਿੱਤੇ, ਅਸੀਂ ਜਿੱਤਣਾ ਸੀ, ਇਹੋ ਹੀ ਗੱਲ ਲਈ ਫਿਰਦੇ ਉਹ ਬੰਦਾ ਆ।
ਸੀ ਉਦੋਂ ਤੁਸੀਂ ਕਿਹੜੀ ਪਾਰਟੀ ਤੋਂ ਤੁਸੀਂ ਮਤਲਬ ਸੰਬੰਧ ਰੱਖਦੇ ਜੀ?
ਇਹ ਅਕਾਲੀ ਪਾਰਟੀ ਤੇ ਹਾਂਜੀ।
ਅੱਛਾ ਜੀ, ਤੇ ਤੁਸੀਂ ਕੀ ਸਮਝਦੇ ਹੋ, ਕਿਹਨਾਂ ਤੇ ਸ਼ੱਕ ਹੈਗਾ ਤੁਹਾਨੂੰ?
ਤੇ ਅਸੀਂ ਉਹ ਬੰਦੇ ਨਾਂ ਲਿਖਾ ਦਿੱਤੇ ਜੀ।
ਵੋਟ ਲਿਖਾਤੀ ਹੈ?
ਹਾਂਜੀ।
ਪੁਲਿਸ ਦੀ ਕੀ ਕਾਰਵਾਈ, ਕਦੋਂ ਹੋਇਆ ਹਾਦਸਾ, ਕਦੋਂ ਹੋਇਆ?
ਰਾਤੀ 7 ਕੁ ਵਜੇ ਨਾਲ ਹੋਇਆ। ਪੁਲਿਸ ਨੇ ਆਪਣਾ ਲਿਖਿਆ ਸਾਰਾ ਰਿਕਾਰਡ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕੇ ਇਨਸਾਫ ਕਰਦੇ ਹਾਂ ਵੀ ਜੋ ਵੀ ਉਹਨਾਂ ਦੀ ਸਜ਼ਾ ਵੱਧ ਤੋਂ ਵੱਧ ਉਹਨਾਂ ਨੂੰ ਦਿੱਤੀ ਜਾਵੇ, ਜਿੰਨਾ ਇੰਨੀ ਹਰਕਤ ਮਾੜੀ ਕੀਤੀ।
ਜਿਹੜੇ ਬੰਦੇ ਤੁਸੀਂ ਨਾਲ
ਉਧਰ ਜਾਂਚ ਅਧਿਕਾਰੀ ਨੇ ਕਿਹਾ ਕਿ ਪੁਲਿਸ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਇਹ ਸਰਪੰਚੀ ਪਿੰਡ ਚੀਤਾ ਚੇਤ ਸਿੰਘ ਦਾ ਗੁਰਪਿੰਦਰ ਸਿੰਘ ਦਾਦੀ ਸਰਪੰਚ, ਤੇ ਇਹ ਕਿਤੇ ਮੱਸਿਆ ਜਾ ਰਿਹਾ ਸੀ ਚੌਦੇ ਤੇ ਮੱਸਿਆ ਵਾਸਤੇ ਆਪਣੇ ਮੋਟਰਸਾਈਕਲ ਸਵਾਰ ਹੋ ਜਾ ਰਿਹਾ ਸੀ। ਰਸਤੇ ਵਿੱਚ ਅਕਿਊਜ਼ਡ ਹੈ ਚਾਰ ਜੀ, ਸੁਖਦੇਵ ਸਿੰਘ, ਜਗਸੇਰ ਸਿੰਘ, ਸ਼ਮਸ਼ੇਰ ਸਿੰਘ, ਗੁਰਬੀਰ ਸਿੰਘ। ਉਹਨਾਂ ਨੇ ਰੋਕ ਕੇ ਉਹਨੂੰ ਤੇ ਮਤਲਬ ਵੀ ਸੱਟਾਂ ਮਾਰੀਆਂ। ਸੱਟਾਂ ਮਾਰਨ ਕਰਕੇ ਤੇ ਬਾਅਦ 'ਚ ਹਸਪਤਾਲ ਲਿਆਂਦਾ ਨਾ ਵਾਰਸਾ ਦੇ ਹਸਪਤਾਲ ਬਾਅਦ 'ਚ ਦੋ ਚੌਂਤੀ ਆਈ ਪਈ ਸੀ।
ਤੁਸੀਂ ਇਹ ਚਾਰੋਂ ਬੰਦੇ ਹੁਣ ਪਕੜੇ ਗਏ ਨੇ ਜਾਂ ਫਰਾਰ ਨੇ?
ਨਹੀਂ ਪਕੜੇ ਗਏ, ਫਰਾਰ ਹੈ ਜੀ।
ਤੇ ਇਹਦੇ ਬਾਰੇ ਕੀ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਬਾਰੇ ਕਾਰਵਾਈ ਰੇਡ ਕੀਤੇ ਜਾ ਰਹੇ ਆ, ਇਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਤੇ ਕਾਰਵਾਈ ਕੀਤੀ ਜਾਏਗੀ।
ਤੇ ਇਹ ਕੋਈ
ਤਾਂ ਜੀ ਜੋ ਉਹਦੇ ਬਿਆਨ ਲਿਖਾਏ, ਉਹਦੇ ਭਰਾ ਨੇ ਪਰਚਾ ਦਰਜ ਕਰਾਇਆ, ਉਹਦੇ ਸੰਬੰਧ 'ਚ ਉਹਨੇ ਲਿਖਾਇਆ ਵੀ ਪਾਰਟੀ ਬਾਈ ਦਾ ਮਸਲਾ ਸੀ, ਸਰਪੰਚੀ ਵਿੱਚ ਪਹਿਲਾਂ ਸਾਡੀ ਖਹਿ ਬੈਗ ਚੱਲਦੀ ਸੀ। ਹਾਂਜੀ, ਬਾਕੀ ਜੋ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਜੋ ਗੱਲ ਸਾਹਮਣੇ ਆਏਗੀ ਉਹ ਉਸ ਹਿਸਾਬ ਨਾਲ ਕਰ।